ਅੱਜ ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਲਈ ਪ੍ਰਚਾਰ ਕਰਨ ਇੱਥੇ ਆ ਰਹੇ ਨੇ। ਲੋਕਾਂ ਦਾ ਇਕੱਠ ਵੀ ਇਕੱਠਾ ਹੋਣਾ ਸ਼ੁਰੂ ਹੋ ਚੁੱਕਿਆ ਹੋਇਆ ਹੈ। ਗਰੰਟੀਆਂ ਦੀ ਗੱਲ ਲਗਾਤਾਰ ਲੋਕ ਕਰ ਰਹੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਲੋਕ ਸਭਾ ਦੇ ਲਈ ਪ੍ਰਚਾਰ ਦੇ ਲਈ ਆਗਾਜ਼ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਾ ਹੈ। ਕੇਜਰੀਵਾਲ ਸਾਹਿਬ ਜੀ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿਨ੍ਹਾਂ ਦੀ ਸੋਚ ਸਦਕਾ ਇਹ ਸਭ ਕੁਝ ਮੁਮਕਿਨ ਹੋ ਸਕਿਆ ਔਰ ਦੋ ਸਾਲ ਦੇ ਵਿੱਚ ਜੋ ਰਿਕਾਰਡ ਤੋੜ ਕੰਮ ਜਿਹੜੇ ਆ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਕੀਤੇ ਆ।
ਸੋ ਸਾਡੇ ਨਾਲ ਰਾਜਕੁਮਾਰ ਚੱਬੇਵਾਲ ਮੌਜੂਦ ਨੇ, ਹੁਸ਼ਿਆਰਪੁਰ ਹਲਕਾ ਤੋਂ ਜਿਹੜੇ ਨੇ ਉਮੀਦਵਾਰ ਨੇ। ਚੱਬੇਵਾਲ ਸਾਹਿਬ, ਕਿੱਦਾਂ ਵੇਖੀਏ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਲਈ ਪ੍ਰਚਾਰ ਕਰਨ ਇੱਥੇ ਆ ਰਹੇ ਨੇ, ਲੋਕਾਂ ਦਾ ਇਕੱਠ ਵੀ ਇਕੱਠਾ ਹੋਣਾ ਸ਼ੁਰੂ ਹੋ ਚੁੱਕਿਆ ਹੋਇਆ ਹੈ, ਗਰੰਟੀਆਂ ਦੀ ਗੱਲ ਲਗਾਤਾਰ ਲੋਕ ਕਰ ਰਹੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ
ਹੂੰ
ਜੋ ਲੋਕ ਸਭਾ ਦੇ ਲਈ ਪ੍ਰਚਾਰ ਦੇ ਲਈ ਆਗਾਜ਼ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਾ ਹੈ ਔਰ ਤੁਸੀਂ ਦੇਖਿਆ ਹੋਣਾ ਕਿ ਕੱਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਔਰ ਅੱਜ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਦੁਆਬੇ ਦੇ ਵਿੱਚ ਚੱਬੇਵਾਲ ਨੂੰ ਪਹਿਲਾਂ ਸੁਣ ਚੁਣਿਆ।
ਹੂੰ ਹੂੰ ਜੀ।
ਸੋ ਮੈਂ ਉਹਨਾਂ ਦਾ ਬਹੁਤ ਜਿੱਥੇ ਧੰਨਵਾਦ ਕਰਦਾ, ਉੱਥੇ ਉਹਨਾਂ ਨੂੰ ਵਧਾਈ ਵੀ ਦਿੰਦਾ ਖਾਸ ਤੌਰ ਤੇ ਉਹਨਾਂ ਦੁਆਰਾ ਕੀਤੇ ਹੋਏ ਕੰਮਾਂ ਦੀ, ਔਰ ਕੇਜਰੀਵਾਲ ਸਾਹਿਬ ਜੀ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿਨ੍ਹਾਂ ਦੀ ਸੋਚ ਸਦਕਾ ਇਹ ਸਭ ਕੁਝ ਮੁਮਕਿਨ ਹੋ ਸਕਿਆ ਔਰ ਦੋ ਸਾਲ ਦੇ ਵਿੱਚ ਜੋ ਰਿਕਾਰਡ ਤੋੜ ਕੰਮ ਜਿਹੜੇ ਆ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਕੀਤੇ ਆ, ਖਾਸ ਤੌਰ ਤੇ ਲੋਕਾਂ ਨੂੰ ਵੱਡੀਆਂ ਰਾਹਤਾਂ ਜੋ ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਦਿੱਤੀਆਂ, ਉਸ ਦੇ ਲਈ ਲੋਕ ਉਹਨਾਂ ਦੇ ਬਹੁਤ ਹੀ ਸ਼ੁਕਰ ਸ਼ੁਕਰਗੁਜ਼ਾਰ ਨੇ।
ਹੂੰ ਹੂੰ
ਔਰ ਦੂਸਰਾ ਜੋ ਸਭ ਤੋਂ ਵੱਡੀ ਰਾਹਤ ਜੋ ਬਿਜਲੀ ਜਿਹੜੀ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਸੀ, ਤੁਸੀਂ ਅੱਜ ਦੇਖਿਆ ਲਗਭਗ ਸਾਰੇ ਘਰਾਂ ਦੇ ਵਿੱਚ ਜਿਹੜਾ ਬਿਜਲੀ ਦਾ ਬਿੱਲ ਹੈ ਉਹ ਜ਼ੀਰੋ ਆ ਰਿਹਾ ਔਰ ਚਾਰ ਤੋਂ ਪੰਜ ਹਜ਼ਾਰ ਦਾ ਜਿਹੜਾ ਫਾਇਦਾ ਹੋ ਰਿਹਾ ਉਸ ਤੋਂ, ਕਿਉਂਕਿ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਇੰਨਾ ਫਾਇਦਾ ਹੋਣਾ ਬਹੁਤ ਵੱਡੀ ਗੱਲ ਹੈ।
ਜੀ ਜੀ ਹੂੰ
ਜਦ ਕਿ ਜੇਕਰ ਬੀਜੇਪੀ ਦੀ ਗੱਲ ਕਰੀਏ ਜਾਂ ਕੇਂਦਰ ਸਰਕਾਰ ਦੀ ਗੱਲ ਕਰੀਏ ਤੇ ਮਹਿੰਗਾਈ ਤੇ ਬੇਰੁਜ਼ਗਾਰੀ ਜਿਹੜੀ ਹੈ ਉਹ ਅਸਮਾਨ ਨੂੰ ਛੂਹ ਰਹੀ ਹੈ ਔਰ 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 ਬੇਰੁਜ਼ਗਾਰੀ ਦੇ ਵਿੱਚ ਵੀ ਲਗਭਗ ਤਰਤਾਲੀ ਹਜ਼ਾਰ ਨੌਕਰੀਆਂ ਦੇਣਾ ਇੱਕ ਬਹੁਤ ਵੱਡੀ ਗੱਲ ਹੈ।
ਪਰ ਚੱਬੇਵਾਲ ਸਾਹਿਬ, ਇੱਕ ਵੱਡਾ ਚੈਲੰਜ ਇੱਥੇ ਵੀ ਵੀ ਆਉਂਦਾ ਨਾ,
ਦੂਸਰਾ ਕੰਢੀ ਹੈ, ਕਿਉਂਕਿ ਕੰਢੀ ਦਾ ਏਰੀਆ ਜਿੱਥੇ ਅੱਜ ਆਏ ਆ ਵਿੱਚ ਬਹੁਤ ਨਹਿਰਾਂ ਦੇ ਵਿੱਚ ਪਾਣੀ ਜਿਹੜਾ ਉਹ ਛੱਡ ਦੇ ਨਹਿਰ ਦੇ ਉਹ ਸਾਰੇ ਕਿਸਾਨ ਵੀ ਖੁਸ਼ ਨੇ, ਜਵਾਨ ਵੀ ਖੁਸ਼ ਨੇ, ਹਰ ਹਰ ਵਰਗ ਖੁਸ਼ ਹੈ।
ਪਰ ਚੈਲੰਜ ਬਹੁਤ ਵੱਡਾ ਹੈ ਨਾ ਚੱਬੇਵਾਲ ਸਾਹਿਬ, ਕਿਉਂਕਿ ਮੌਜੂਦਾ ਮੌਜੂਦਾ ਜਿਹੜੇ ਸਾਂਸਦ ਨੇ ਉਹ ਕੈਬਨਿਟ ਮੰਤਰੀ ਨੇ, ਭਾਰਤ ਦੇ ਕੈਬਨਿਟ ਮੰਤਰੀ ਨੇ। ਉਹਨਾਂ ਨੇ ਹੁਣ ਮੇਰੇ ਖਿਆਲ ਨਾਲ ਜੋ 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 ਖਬਰ ਸਾਹਮਣੇ ਆ ਰਹੀ, ਕਹਿ ਰਹੇ ਕਿ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਪਤਨੀ ਇੱਥੋਂ ਲੜਨ। ਹਾਲਾਂਕਿ ਸੁਨੀਲ ਜਾਖੜ ਅੱਜ ਵਿਜੇ ਸਾਂਪਲਾ ਨੂੰ ਵੀ ਮਿਲਣ ਇੱਥੇ ਪਹੁੰਚੇ ਨੇ। ਪਾਰਟੀਆਂ ਦੇ ਵਿੱਚ ਲਗਾਤਾਰ ਜਿਹੜਾ ਹੈ ਕਹਿ ਲਈਏ ਕਿ ਰਾਜਨੀਤੀ ਨੂੰ ਲੈ ਕੇ ਸਾਜ਼ਿਸ਼ਾਂ ਜਾਂ ਕਹਿ ਲਈਏ ਜਿਹੜੀ ਰਣਨੀਤੀਆਂ ਬਣ ਰਹੀਆਂ ਨੇ।
ਦੇਖੋ, ਉਧਰ ਪਲਾਇਨ ਹੋ ਰਿਹਾ ਜਾਂ ਰੀਪਲਾਇਨ ਹੋ ਰਿਹਾ, ਮੈਂ ਉਸ ਦੇ ਬਾਰੇ ਚਰਚਾ ਤਾਂ ਨਹੀਂ ਕਰਨੀ ਚਾਹੁੰਦਾ, ਪਰ ਜੋ ਤੁਸੀਂ ਹੁਸ਼ਿਆਰਪੁਰ ਤੋਂ ਰਹੇ ਸੰਸਦ ਦੀ ਗੱਲ ਕੀਤੀ ਜਾਂ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ, ਹੁਸ਼ਿਆਰਪੁਰ ਦੇ ਲੋਕਾਂ ਨੇ ਬੀਜੇਪੀ ਨੂੰ ਦਸ ਸਾਲ ਦਿੱਤੇ।
ਹੂੰ
ਇਹਨਾਂ ਦਸਾਂ ਸਾਲਾਂ ਦੇ ਵਿੱਚ ਹੁਸ਼ਿਆਰਪੁਰ ਦੇ ਲੋਕਾਂ ਨੇ ਨਾ ਤਾਂ ਹੁਸ਼ਿਆਰਪੁਰ ਦੇ ਵਿੱਚ ਕੋਈ ਵਿਕਾਸ ਦੇਖਿਆ ਔਰ ਨਾ ਹੀ ਸੰਸਦ ਦੇਖਿਆ। ਖਾਸ ਤੌਰ ਤੇ ਸੋਮ ਪ੍ਰਕਾਸ਼ ਤਾਂ ਨਜ਼ਰ ਹੀ ਨਹੀਂ ਆਏ। ਸੋ ਇਸ ਕਰਕੇ ਲੋਕਾਂ ਦੇ ਵਿੱਚ ਜਿਹੜਾ ਬਹੁਤ ਰੋਸ਼ ਹੈ, ਉਸ ਰੋਸ਼ ਸਦਕਾ ਜਿਹੜੇ ਲੋਕ ਅੱਜ ਜਿਹੜੇ ਆਮ ਆਦਮੀ ਪਾਰਟੀ ਨੂੰ ਪਸੰਦ ਵੀ ਕਰ ਰਹੇ ਨੇ ਤੇ ਆਮ ਆਦਮੀ ਪਾਰਟੀ ਨੂੰ ਬਿਲਕੁਲ ਬਹੁਤ ਵੱਡਾ ਫਤਵਾ ਦੇਣਗੇ।
ਚੱਬੇਵਾਲ ਸਾਹਿਬ, ਕਾਂਗਰਸ ਨੂੰ ਕਿੱਦਾਂ ਦੇਖੀਏ? ਅੱਜ ਫੇਰ ਇੱਕ ਵੱਡਾ ਝਟਕਾ ਕਾਂਗਰਸ ਨੂੰ ਲੱਗਿਆ ਹੈ। ਮੈਡਮ ਚੌਧਰੀ ਜਿਹੜੇ ਨੇ ਉਹ ਵੀ ਭਾਜਪਾ 'ਚ ਸ਼ਾਮਿਲ ਹੋ ਗਏ, ਤਜਿੰਦਰ ਸਿੰਘ ਬਿੱਟੂ ਉਹ ਭਾਜਪਾ 'ਚ ਸ਼ਾਮਿਲ ਹੋ ਗਏ, ਕਿਸੇ ਵੇਲੇ ਤੁਹਾਡੇ ਵੀ ਸਾਥੀ ਰਹੇ ਨੇ। ਕੀ ਲੱਗਦਾ ਕਿ ਕਾਂਗਰਸ ਛੱਡ ਛੱਡ ਕੇ ਲੋਕ ਕਿੱਥੇ ਔਰ ਕਿਉਂ ਜਾ ਰਹੇ ਨੇ?
ਮੈਂ ਪਹਿਲਾਂ ਵੀ ਕਿਹਾ ਵੀ ਕਾਂਗਰਸ ਜਿਹੜੀ ਪ- ਪਾਰਟੀ ਹੈ, ਉਹ ਜਿਹੜਾ ਉਹਦੇ ਵਿੱਚ ਇਨਡਿਸਪਲਿਨ ਜਿਹੜਾ ਹੈ, ਉਹ ਸਭ ਤੋਂ ਜ਼ਿਆਦਾ ਜਿਹੜਾ ਉਹ ਰੂਲ ਕਰ ਰਿਹਾ।
ਹੂੰ
ਸੋ ਉਹਦੇ ਕਰਕੇ ਕਿਤੇ ਨਾ ਕਿਤੇ ਲੋਕ ਮਾਯੂਸ ਨੇ ਔਰ ਲੋਕਾਂ ਨੂੰ ਜਿਹੜਾ ਮਾਣ ਸਤਿਕਾਰ ਦੀ ਕਿਤੇ ਨਾ ਕਿਤੇ ਕਮੀ ਮਹਿਸੂਸ ਹੋ ਰਹੀ, ਜਿਸ ਕਰਕੇ ਲੋਕ ਛੱਡ ਛੱਡ ਜਾ ਰਹੇ ਨੇ।
ਪਰ ਲੱਗਦਾ ਇਹ ਨਹੀਂ ਕਿ ਮਿਸਿਸ ਚੌਧਰੀ ਨੂੰ ਐਤਕੀ ਟਿਕਟ ਨਹੀਂ ਦਿੱਤੀ, ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦਿੱਤੀ, ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ।
ਬਹੁਤ ਵੱਡੇ ਕਾਰਨ ਇਹ ਤਾਂ ਮੈਡਮ ਚੌਧਰੀ ਜ਼ਿਆਦਾ ਬੈਟਰ ਦੱਸ ਸਕਦੇ ਆ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਸ ਸਨ ਸਾਡਾ ਰਾਜਕੁਮਾਰ ਚੱਬੇਵਾਲ, ਜੋ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਚੱਬੇਵਾਲ ਹਲਕੇ ਦੇ ਵਿੱਚ ਰੈਲੀ ਹੋ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦੇ ਜਿਹੜਾ ਹੈ ਪ੍ਰਚਾਰ ਦੇ ਲਈ ਇੱਥੇ ਪਹੁੰਚੇ ਨੇ ਔਰ ਸਿੱਧੇ ਤੌਰ ਦੇ ਉੱਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਪਾਰਟੀਆਂ ਦੇ ਵਿੱਚ ਜਿਹੜਾ ਹੈ ਪਲੈਨਿੰਗ ਕਾਫੀ ਚੱਲ ਰਹੀ ਹੈ ਔਰ ਕਾਂਗਰਸ ਦਾ ਸਿੱਧੇ ਤੌਰ ਦੇ ਉੱਤੇ ਕਹਿੰਦੇ ਨਜ਼ਰ ਆਏ ਨੇ ਕਿ ਇਨਡਿਸਪਲਿਨ ਦਾ ਘਰ ਬਣਿਆ ਹੋਇਆ ਹੈ। ਕੈਮਰਾ ਪਰਸਨ ਰਵਿੰਦਰ ਡੋਗਰਾ ਦੇ ਨਾਲ ਸਾਹਿਬ ਨਰੂਲਾ, living India news, ਹੁਸ਼ਿਆਰਪੁਰ।